ਵਰਿਆਮ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਕੱਚੇ ਧੋਬੀਆਣੇ ਦੇ ਜੀ।
ਅੱਜ ਰੇਡ ਕੀਤੀ ਸੀ ਤੁਸੀਂ, ਐਸਐਸਪੀ ਸਾਹਿਬ ਨੂੰ ਮਿਲੇ, ਕੀ ਮਸਲਾ ਸੀ?
ਮਸਲਾ ਸੀਗਾ ਜੀ, ਇੱਥੇ ਸ਼ਰੇਆਮ ਨਸ਼ਾ ਚੱਲ ਰਿਹਾ, ਸਿਵਲ ਥਾਣੇ ਦੀ ਪੁਲਿਸ ਨਾਲ ਰਲੀ ਹੋਈ ਹੈ। ਇੱਥੋਂ ਥੋੜਾ ਜਿਹਾ ਹਰਜੋਤ ਸਿੰਘ ਬਦਲ ਕੇ ਗਿਆ। ਮੈਨੂੰ ਜਿਹੜੇ ਇਹ ਆਪਣਾ ਨਸੀਬ ਕੌਰ ਧਰਨੇ ਬੈਠੀ ਸੀ, ਇਹਨਾਂ ਦੇ ਨਾਲ ਹੀ ਜਨਾਨੀਆਂ ਸੀਗੀਆਂ ਜਿਹੜੀਆਂ ਚਿੱਟਾ ਵੇਚਦੀਆਂ ਸੀ। ਉਹ ਇਹਨਾਂ ਨੂੰ ਚਿੱਟਾ ਲਿਆ ਕੇ ਦਿੰਦੀ ਸੀ, ਇਹਨਾਂ ਵੇਚ ਕੇ ਪੈਸਾ ਦੇ ਦਿੰਦੀ ਹੈ, ਪੈਸਾ ਨਹੀਂ ਦਿੰਦੀ। ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਅੱਜ ਨਸੀਬ ਦੇ ਘਰੇ ਨਸ਼ਾ ਤੇ ਕੰਡਾ ਆਇਆ। ਮੈਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਫੋਨ ਕੀਤਾ, ਉਹ ਖੁਦ ਰਾਮਪੁਰੇ ਸੀਗੇ, ਕਹਿੰਦੇ ਸਾਡੀ ਇਹੀ ਰੇਡ ਰਾਮਪੁਰੇ ਮਾਰੀ ਹੈ। ਉਹਨਾਂ ਨੇ ਸਿਵਲ ਥਾਣੇ ਵਾਲੇ ਐਸਐਚਓ ਹਰਜੋਤ ਸਿੰਘ ਨੂੰ ਫੋਨ ਕੀਤਾ। ਉਹ ਐਸਐਚਓ ਹਰਜੋਤ ਸਿੰਘ ਆਇਆ, ਨਾਲ ਉਹਦੇ ਇੱਕ ਮੁਲਾਜ਼ਮ ਸੀ। ਜਦੋਂ ਉਹਨਾਂ ਨੇ ਆ ਕੇ ਇਹਨੇ ਘਰ ਦੀ ਤਲਾਸ਼ੀ ਲਈ ਤੇ ਸੋਫੇ ਥੱਲਿਓਂ ਕੰਡਾ ਉਹਨਾਂ ਨੂੰ ਮਿਲਿਆ, ਕੰਡਾ ਤੇ ਨਸ਼ਾ। ਜਦੋਂ ਨਸ਼ਾ ਕੰਡਾ ਮਿਲਿਆ, ਮੈਂ ਅੱਡੇ ਤੋਂ ਚੱਲ ਕੇ ਘਰੇ ਆਇਆ ਤੇ ਆ ਕੇ ਦੇਖਿਆ। ਮੈਂ ਫਿਰ ਐਸਐਚਓ ਨੂੰ ਮੈਂ ਮਿਲਿਆ, ਉਹ ਆਇਆ ਚੌਂਕ ਦੇ ਵਿੱਚ ਆਇਆ, ਚੌਂਕ ਚੋਂ ਫੇਰ ਦੁਬਾਰਾ ਨਸੀਬ ਨੂੰ ਬਿਠਾ ਕੇ ਲਗਿਆ, ਫਿਰ ਮੁੜ ਕੇ ਘਰੇ ਲੈ ਕੇ ਆਇਆ, ਫਿਰ ਉਹਦੀ ਪੋਤੀ ਕੋਲੋਂ ਉਹਨਾਂ ਨੇ ਲੈਟਰਨ ਚ ਸਟਾਇਆ।
ਅੱਜ ਐਸਐਸਪੀ ਸਾਹਿਬ ਨੂੰ ਮਿਲੇ ਸੀ, ਕੀ ਕਹਿੰਦੇ?
ਅੱਜ ਐਸਐਸਪੀ ਸਾਹਿਬ ਨੂੰ ਇਹੀ ਮੈਂ ਬੇਨਤੀ ਕੀਤੀ ਹੈ ਕਿ ਇੱਥੋਂ ਨਸ਼ਾ ਮੁਕਤ ਕਰਾਓ, ਤੁਹਾਡੀ ਪੁਲਿਸ ਨਾਲ ਰਲੀ ਹੋਈ ਹੈ, ਐਸਐਚਓ ਜਿਹੜੇ ਸਿਵਲ ਥਾਣੇ ਦੇ ਸਾਰੇ ਨਾਲ ਰਲੇ ਹੋਏ ਨੇ, ਕੋਈ ਇਹ ਕਾਰਵਾਈ ਨਹੀਂ ਕਰਦੇ, ਬਸ ਉੱਤੋਂ ਦੀ ਕਾਰਵਾਈ ਕਰਦੇ ਆ। ਤੁਸੀਂ ਇਸ ਬਸਤੀ ਨੂੰ ਨਸ਼ਾ ਮੁਕਤ ਕਰਾਓ, ਇਹਨਾਂ ਗਰੀਬਾਂ ਲੋਕਾਂ ਦੀ ਜਾਨ ਬਚਾਓ।
ਪਹਿਲਾਂ ਵੀ ਤੁਸੀਂ ਕਈ ਵਾਰੀ ਮਸਲਾ ਉਠਾਇਆ, ਐਸਐਸਪੀ ਪਹਿਲਾਂ ਆਏ ਸੀ, ਉਹਨਾਂ ਕੋਲੇ ਵੀ ਉਠਾਇਆ ਸੀ।
ਉਹਨਾਂ ਮਸਲਾ ਪਹਿਲਾਂ ਵੀ ਐਸਐਸਪੀ ਨੂੰ ਉਠਾਇਆ ਸੀ ਆ, ਡੀਐਸਪੀ ਨੇ ਜੋ ਇਹਨੇ ਧਰਨਾ ਲਾਇਆ ਸੀ, ਇਹੀ ਕੰਮ ਕਰਦੀ ਨਸ਼ੇ ਆੜ, ਉਹ ਵੀ ਮੈਂ ਡੀਐਸਪੀ ਸਾਹਿਬ ਨੂੰ ਮਿਲ ਕੇ ਤੇ ਧਰਨਾ ਚੁਕਵਾਇਆ ਸੀ। ਤੇ ਹਾਲੇ ਵੀ ਸ਼ਰੇਆਮ ਨਸ਼ਾ ਵਿਕਦਾ, ਇਹਦਾ ਮੁੰਡਾ ਖੁਦ ਨਸ਼ਾ ਵੇਚਦਾ। ਮੇਰੇ ਤੇ ਇਹਨਾਂ ਨੇ ਦੋ ਤਿੰਨ ਵਾਰੀ ਹੱਲਾ ਵੀ ਕੀਤਾ ਹੈ। ਕਾਪੇ ਲੈ ਕੇ ਮੈਨੂੰ ਮਾਰਨ ਵੀ ਪਏ ਨੇ, ਹਾਲੇ ਤੱਕ ਮੇਰੇ ਘਰੇ ਪਏ ਨੇ ਗੰਡਾਸੇ, ਜਿਹੜੇ ਇਹਨਾਂ ਕੋਲ ਖੋਏ ਮੈਂ ਔਰ ਮੇਰੇ ਮੁੰਡਿਆਂ ਨਾਲ ਰਲ ਕੇ ਖੋਏ ਆ, ਉਹ ਹਾਲੇ ਤੱਕ ਵੀ ਪਏ ਨੇ। ਪੁਲਿਸ ਨੂੰ ਰਿਪੋਰਟ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਮੇਰੇ ਕੋਲ ਹਾਲੇ ਵੀ ਕਰੇ। ਹੁਣ ਮੈਂ ਇਹਨਾਂ ਤੇ ਕੇਸ ਕੀਤਾ ਹੋਇਆ, ਉਹ ਕਾਪੇ ਮੈਂ ਕਚਹਿਰੀਆਂ 'ਚ ਪੇਸ਼ ਕਰ।
ਹੁਣ ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਕਿ ਇੱਥੋਂ ਨਸ਼ਾ ਮੁਕਤ ਕਰਾਏ, ਜਿਹੜੇ ਇੱਥੋਂ ਦੇ ਅਫਸਰ ਰਲੇ ਨੇ, ਉਹ ਉਹਨਾਂ ਨੂੰ ਜਾਂ ਸਸਪੈਂਡ ਕੀਤਾ ਜਾਂ ਕੁਝ।
ਪੰਜਾਬ ਸਰਕਾਰ ਨੇ ਕੱਲ ਜਿਹੜੇ ਸਾਰੇ ਐਸਐਸਪੀ, ਡੀਸੀ ਸੱਦੇ ਸੀ, ਕਹਿੰਦੇ ਵੀ 3 ਮਹੀਨਿਆਂ 'ਚ ਜਿਹੜਾ ਨਸ਼ਾ ਖਤਮ ਕਰ
ਜੀ। ਇਹ ਨਸ਼ਾ ਜੇ ਮੁਕਤ ਕਰਦੇ, ਸਾਨੂੰ ਬਹੁਤ ਬਹੁਤ ਅਸੀਂ ਵਧਾਈ ਦਿਆਂਗੇ ਇਸ ਨੂੰ, ਮੁੱਖ ਮੰਤਰੀ ਨੂੰ। ਜੇ ਇਹ ਨਸ਼ਾ ਮੁਕਤ ਕਰਦੇ ਸਾਰਾ, ਮੈਂ ਕੀ ਸਾਰਾ ਜਿੰਨੇ ਵੀ ਮੇਰੇ ਨਾਲ ਦੇ ਨੇ ਸਾਰੇ ਵਧਾਈ ਦੇ ਪਾਤਰ ਦਿਆਂਗੇ।
ਇੱਕ ਕਹਿ ਰਹੇ ਸੀ ਵੀ ਆਏ ਦਿਨ ਲੜਾਈਆਂ ਵੀ ਹੁੰਦੀਆਂ ਰਹਿੰਦੀਆਂ।
ਲੜਾਈਆਂ ਹੁੰਦੀਆਂ, ਹਾਲੇ ਪਰਸੋਂ ਹੀ ਇੱਥੇ ਸ਼ਰੇਆਮ ਲੜਾਈ ਹੋਈ, ਇੱਕ 25 ਵਾਲੇ ਮੁੰਡੇ ਦੇ ਬਾਹਾਂ ਵੱਢੀਆਂ, ਸ਼ਰੇਆਮ ਕਾਪੇ ਲੈ ਕੇ ਫਿਰਦੇ ਰਹਿੰਦੇ ਨੇ ਮੁੰਡੇ ਜੋ ਕਿ ਇਹਨਾਂ ਨਸ਼ੇੜੀ ਹੈ।
ਚੋਣਾਂ ਤੋਂ ਪਹਿਲਾਂ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ 3 ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ।
ਕੋਈ ਨਸ਼ਾ ਮੁਕਤ ਨਹੀਂ ਕਰਦਾ ਜੀ। ਇੱਥੋਂ ਦੇ ਜਿਹੜੇ ਇਹਨਾਂ ਦੇ ਆਪਣਾ ਪ੍ਰਧਾਨ ਬਣੇ ਨੇ, ਇਹ ਸਭ ਨਾਲ ਰਲੇ ਹੋਏ ਨੇ, ਸਭ ਨਾਲ ਰਲੇ ਹੋਏ ਨੇ। ਜੇ ਕੋਈ ਫੜਦਾ ਹੈ, ਉਹਨਾਂ ਦੀ ਜ਼ਮਾਨਤਾਂ ਜਾ ਕੇ ਖੁਦ ਕਰਾਉਂਦੇ ਨੇ।
ਜਾਲੀ ਵੀ ਹੋ ਸਕਦਾ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਪੂਰੇ ਪੰਜਾਬ 'ਚ ਸੀਐਮ ਸਾਹਿਬ ਵੱਲੋਂ ਬੜੀ ਸਖਤ ਹਦਾਇਤਾਂ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਇੱਕ ਵਾਰ ਦੀ ਤਰ੍ਹਾਂ ਛੇੜਨ ਦੀ ਸਾਨੂੰ ਡਾਇਰੈਕਸ਼ਨ ਦਿੱਤੀਆਂ ਗਈਆਂ। ਉਹਦੇ ਤਹਿਤ ਹੀ ਅੱਜ ਅਸੀਂ ਬਠਿੰਡਾ ਪੁਲਿਸ ਨੇ ਪਹਿਲਾਂ ਬੀੜ ਤਲਾਬ ਏਰੀਆ, ਜਿਹੜਾ ਪੁਰਾਣਾ ਡਰੱਗਸ ਦਾ ਨੋਟੋਰੀਅਸ ਅਸੀਂ ਹੌਟਸਪੌਟ ਆਇਡੈਂਟੀਫਾਈ ਕੀਤਾ ਹੋਇਆ, ਉੱਥੇ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀ ਤੇ ਹੁਣ ਅਸੀਂ ਜਿਹੜਾ ਸਿਵਲ ਲਾਈਨਸ 'ਚ ਧੋਬੀਆਣਾ ਬਸਤੀ ਵੀ ਪੁਰਾਣਾ ਥੋੜਾ ਬਦਨਾਮ ਏਰੀਆ, ਉੱਥੇ ਆਏ ਹੈਗੇ। ਇੱਥੇ ਵੀ ਅਸੀਂ ਵੱਖ-ਵੱਖ ਜਿਹੜੇ ਸਾਡੇ ਟਾਰਗੇਟ 'ਚ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰ ਰਹੇ ਤੇ ਜੇ ਕੋਈ ਸਾਨੂੰ ਸ਼ੱਕੀ ਕੁਝ ਵੀ ਇਲੀਗਲ ਮਿਲਦਾ ਤਾਂ ਅਸੀਂ ਉਹਦੇ ਉੱਤੇ ਕਾਰਵਾਈ ਕਰਾਂਗੇ। ਤੇ ਬੀੜ ਤਲਾਬ ਸਾਨੂੰ ਪੰਜ ਛੇ ਇੱਦਾਂ ਦੇ ਸ਼ੱਕੀ ਬੰਦੇ ਮਿਲੇ ਤੇ ਉਹਨਾਂ ਤੋਂ ਛੋਟੀ ਮੋਟੀ ਰਿਕਵਰੀਜ਼ ਵੀ ਹੋਈਆਂ ਨਸ਼ੀਲੇ ਪਦਾਰਥਾਂ ਦੀ। ਉਹਦਾ ਜਦੋਂ ਸਾਰੀ ਪੂਰੀ ਵੈਰੀਫਿਕੇਸ਼ਨ ਹੋ ਜਾਂਦੀ ਹੈ, ਤੁਹਾਨੂੰ ਅਸੀਂ ਕਨਵੇ ਕਰ ਦਾਂਗੇ।
ਪਹਿਲਾਂ ਵੀ ਕਈ ਵਾਰੀ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਗਈ, ਪਰ ਮਿਲਦੇ ਬਹੁਤ ਘੱਟ ਹੈ ਜੀ, ਪਰ ਦਿਖਦਾ ਜਿਵੇਂ ਕਹਿੰਦੇ ਹੈ ਬਹੁਤ ਜ਼ਿਆਦਾ।
ਸਾਨੂੰ ਰਿਪੀਟਡ ਕੰਪਲੇਂਟਸ ਇਹਨਾਂ ਏਰੀਆਜ਼ ਦੀ ਆਉਂਦੀ ਹੈ ਕਿਉਂਕਿ ਇਹ ਪੁਰਾਣਾ ਆਈਡੈਂਟੀਫਾਈਡ ਹੌਟਸਪੌਟ ਹੀ ਹੈ। ਇਸ ਕਰਕੇ ਜਦੋਂ ਵੀ ਅਸੀਂ ਇਸ ਤਰ੍ਹਾਂ ਦੀ ਦਬਿਸ਼ ਕਰਦੇ, ਕਈ ਸ਼ਰਾਰਤੀ ਅਨਸਰ ਕਾਫੀ ਤੇਜ਼ ਹੁੰਦੇ ਆ, ਉਹ ਕਈ ਵਾਰ ਖਿਸਕ ਵੀ ਜਾਂਦੇ, but we will continue these operations. ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਸਕਸੈਸ ਮਿਲੇਗੀ, ਬਟ ਇੱਕ ਪੁਲਿਸ ਪ੍ਰੈਜ਼ੈਂਸ ਉਸ ਏਰੀਆ 'ਚ ਲਿਜਾਣੀ ਹੀ it sends a good message. ਜਿਹੜੇ ਆਮ ਲੋਕ ਹੁੰਦੇ, ਉਹ ਐਪਰੀਸ਼ੀਏਟ ਕਰਦੇ। ਇਸ ਕਰਕੇ ਅਸੀਂ ਇਸ ਤਰ੍ਹਾਂ ਦੀ ਡਰਾਈਵ ਆਪਣੇ ਵੱਖ-ਵੱਖ ਜਿਹੜੇ ਸਾਡੇ ਏਰੀਆ ਦੇ ਹੋਰ ਵੀ ਸਾਡੇ ਜ਼ਿਲ੍ਹੇ 'ਚ 28 ਅਸੀਂ ਆਈਡੈਂਟੀਫਾਈ ਕੀਤੇ ਹੋਏ ਹੌਟਸਪੌਟ, ਅਸੀਂ ਅਗਲੇ ਇਸ ਤਰ੍ਹਾਂ ਕੁਛ ਨਾ ਕੁਛ ਕਰਦੇ ਰਵਾਂਗੇ ਕਾਸੋ।
ਜਿਵੇਂ ਲੁਧਿਆਣੇ ਜਾਂ ਰੂਪਨਗਰ ਵੀ ਉੱਥੇ ਬਿਲਡਿੰਗਾਂ ਢਾਹੀਆਂ ਗਈਆਂ ਜੀ, ਕੋਈ ਆਪਣੇ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਸੈਸ ਹੈ ਪੂਰੇ?
ਹਾਂਜੀ, ਮੇਰਾ ਡੀਸੀ ਸਾਹਿਬ ਨਾਲ ਇਹਦੇ ਬਾਰੇ ਰਾਬਤਾ ਚੱਲ ਰਿਹਾ ਹੈ। ਅਸੀਂ ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੀ ਪ੍ਰਾਪਰਟੀਆਂ ਨੂੰ ਆਈਡੈਂਟੀਫਾਈ ਕਰ ਰਹੇ ਹਾਂ ਤੇ ਜੋ ਉਹਦਾ ਪ੍ਰੋਸੀਜਰ ਹੁੰਦਾ ਹੈ ਲੀਗਲ, ਉਹਦੇ ਹਿਸਾਬ ਨਾਲ ਅਸੀਂ ਬਹੁਤ ਜਲਦੀ ਇਸ ਤਰ੍ਹਾਂ ਦਾ ਐਕਸ਼ਨ ਲਵਾਂਗੇ।
ਮੈਮ, ਬਠਿੰਡਾ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਤੇ ਰੇਡ ਕੀਤੀ ਗਈ?
ਅੱਜ ਹੀ ਅਸੀਂ ਪਹਿਲਾਂ ਬੀੜ ਤਲਾਬ ਕੀਤੀ ਸੀਗੀ ਤੇ ਹੁਣ ਅਸੀਂ ਧੋਬੀਆਣਾ ਬਸਤੀ ਆਏ ਹੋਏ।
ਕਿੰਨੇ ਮੁਲਾਜ਼ਮ ਨੇ?
ਮੁਲਾਜ਼ਮ ਜੀ, ਪਹਿਲਾਂ ਬੀੜ ਤਲਾਬ ਤੋਂ ਸਾਡੇ ਐਸਡੀਜੀ ਪੀਐਸਪੀਐਲ ਜਤਿੰਦਰ ਜੈਨ ਸਰ ਵੀ ਸੀਗੇ, ਡੀਆਈਜੀ ਬਠਿੰਡਾ ਰੇਂਜ ਵੀ ਸਾਡੇ ਨਾਲ ਸੀ ਤੇ ਇਸ ਟਾਈਮ ਮੇਰੇ ਨਾਲ ਇੱਥੇ SP city, DSP city 2, DSP D, DSP NDPS ਔਰ ਅਨੁਭਵ ਜੈਨ ਪ੍ਰੋਬੇਸ਼ਨਰ ਡੀਐਸਪੀ ਆਰ ਵੀ ਸੀਗੇ ਤੇ ਲੋਕਲ ਐਸਐਚਓ, ਦੋਨੋਂ ਸੀਆਈਏ ਦੇ ਇੰਚਾਰਜਸ, ਉਹਨਾਂ ਦੀ ਟੀਮਾਂ, ਏਆਰਪੀ ਟੀਮਾਂ ਤੇ ਕਾਫੀ ਉਹਨਾਂ ਦੇ ਨਾਲ ਸਾਡੇ ਨਾਲ ਫੋਰਸ ਤੈਨਾਤ ਹੈ। ਹਾਂਜੀ, ਕੁਝ ਮਿਲਿਆ ਜੀ, ਥੋੜੀ ਦੇਰ ਚ ਅਸੀਂ ਤੁਹਾਨੂੰ ਕਲੈਰੀਫਾਈ ਕਰ ਦਾਂਗੇ, ਇੱਕ ਵਾਰੀ ਲੀਗਲੀ ਉਹਨੂੰ ਕਰ ਲਈਏ।
Thank you.